ਬੜੀ ਦੇਰ ਦੀ ਇਹ ਮੇਰੀ ਇੱਛਾ ਸੀ ਜੀ ਵੀ ਗਿੱਦੜਬਾਹਾ ਸ਼ਹਿਰ ਨੂੰ ਪਲਾਸਟਿਕ ਫ੍ਰੀ ਕਰੀਏ। ਇਹ ਇੱਕ ਤਰ੍ਹਾਂ ਦਾ ਫੁਰਨਾ ਤਾਂ ਆਇਆ ਕਿਉਂਕਿ ਜਦੋਂ ਅਸੀਂ ਪਿੱਛੇ ਜੇ ਸੀਵਰੇਜ ਸਾਫ਼ ਕਰਾਇਆ ਨਾ ਜੀ, 80% ਸੀਵਰੇਜ ਇਕੱਲੇ ਪਲਾਸਟਿਕ ਨਾਲ ਚੋਕ ਹੋਇਆ ਹੋਇਆ ਸੀ, 80% ਸੀਵਰੇਜ। ਤੇ ਜਿੰਨਾ ਚਿਰ ਆਪਾਂ ਪਲਾਸਟਿਕ ਦਾ ਇੰਤਜ਼ਾਮ ਨਹੀਂ ਕਰਦੇ, ਲੱਖਾਂ ਰੁਪਏ ਸੀਵਰੇਜ ਤੇ ਆਪਾਂ ਲਾ ਦਿੰਦੇ ਹਾਂ ਸਾਫ਼ ਕਰਾਉਣ ਤੇ, ਕਿੰਨੇ ਬੰਦੇ ਵਿੱਚ ਰਹਿ ਜਾਂਦੇ ਆ ਕਈ ਵਾਰ, ਓਨਾ ਚਿਰ ਅੱਗੇ ਦੀ ਅੱਗੇ ਆਪਾਂ ਚੱਲੀ ਜਾਂਦੇ ਆ, ਉਹਦੀ ਜੜ ਨਹੀਂ ਫੜਦੇ ਵੀ ਕਾਰਨ ਕੀ ਆ। ਸੋ ਅਸੀਂ ਇੱਕ ਤਰ੍ਹਾਂ ਦੀ ਇਹ ਜੜ ਫੜੀ ਆ। ਇਹਦੇ ਦੋ ਆਪਣਾ ਫਾਇਦੇ ਆ ਜੀ। ਇੱਕ ਤਾਂ ਜਿਹੜਾ ਜਦੋਂ ਇਹਨੂੰ ਪਲਾਸਟਿਕ ਆ ਜਿਹੜਾ, ਇਹ ਕਦੇ ਵੀ ਮੈਲਟ ਨਹੀਂ ਹੁੰਦਾ, ਕਦੇ ਖਰਾਬ ਨਹੀਂ ਹੁੰਦਾ, ਇਹ ਐਂ ਪਿਆ ਰਹਿੰਦਾ, ਉਮਰਾਂ ਦੀ ਉਮਰਾਂ ਟੱਪ ਜਾਂਦੀਆਂ ਜੀ, ਇਹ ਨਹੀਂ ਗਲਦਾ, ਕਿਉਂਕਿ it is very dangerous for life. ਜੇ ਇੱਕੋ ਹੀ ਇਹਦਾ ਤਰੀਕਾ ਵੀ ਇਹਨੂੰ ਅੱਗ ਲਾ ਕੇ ਮਚਾਉਣਾ ਪੈਂਦਾ।
ਤਾਂ ਨਵਾਂ ਢਿੱਲੋਂ ਸਾਹਿਬ ਕਨਸੈਪਟ ਕੀ ਲੈ ਕੇ ਆਏ ਹੋ? ਕਿਹੜਾ ਲਿਫਾਫਾ ਲੈ ਕੇ ਆਏ ਹੋ?
ਇਹ ਕੌਰਨ, ਜਿਵੇਂ ਆਪਾਂ ਮੱਕੀ ਕਹਿ ਦਿੰਦੇ ਆ ਜੀ, ਇਹ ਮੱਕੀ ਦਾ ਬਣਿਆ ਹੋਇਆ ਲਿਫਾਫਾ।
ਕਿਵੇਂ ਯੂਜ਼ ਹੋਏਗਾ?
ਇਹ ਇਸ ਢੰਗ ਨਾਲ ਤਿਆਰ ਕੀਤਾ ਵੀ ਇਹਦਾ ਲਾਈਫ ਟਾਈਮ ਦਾ ਜਿਹੜਾ ਸਪੈਨ ਆ ਇਹਦੇ ਲਾਈਫ ਦਾ, 6 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਖਤਮ ਹੋ ਜਾਣਾ, ਆਟੋਮੈਟਿਕਲੀ ਇਹਨੇ ਮਿੱਟੀ ਬਣ ਜਾਣਾ।
ਇਕੱਲੇ ਗਿੱਦੜਬਾਹਾ ਲਈ ਆ ਜਾਂ ਸਾਰੇ ਮਤਲਬ ਪਿੰਡਾਂ ਦੇ ਵਿੱਚ ਵੀ?
ਨਹੀਂ, ਫਿਲਹਾਲ ਕੱਲਾ ਗਿੱਦੜਬਾਹਾ, ਮਤਲਬ ਕਿ ਪੂਰੇ ਇਸ ਹਲਕੇ ਨੂੰ ਅਸੀਂ ਇਹ ਪ੍ਰੈਫਰੈਂਸ ਦਿੱਤੀ ਆ ਵੀ ਸਾਰੇ ਗਿੱਦੜਬਾਹੇ ਹਲਕੇ ਦੇ ਵਿੱਚ ਅਸੀਂ ਵੰਡਾਂਗੇ, ਥਰੂ ਦੁਕਾਨਦਾਰ ਵੰਡਾਂਗੇ। ਉਹਨਾਂ ਦਾ ਅਸੀਂ ਕੋਈ ਪ੍ਰੋਫਿਟ ਨਹੀਂ ਮਾਰਿਆ। ਜਿਹੜੇ ਉਹ ਪਹਿਲਾਂ ਪੋਲੀਥੀਨ ਵੇਚਦੇ ਸੀ, ਉਹ ਅਸੀਂ ਉਹਨਾਂ ਨੂੰ ਪੋਲੀਥੀਨ ਦੀ ਥਾਂ ਤੇ ਇਹ ਦੇਤਾ ਵੀ ਯਾਰ ਤੁਸੀਂ ਆਹ ਵੇਚੋ।
ਢਿੱਲੋਂ ਸਾਹਿਬ, ਪਹਿਲ ਤੁਹਾਡੀ ਅੱਛੀ ਹੈ। ਜਿਹੜਾ ਪੈਕਿੰਗ ਵਾਲਾ ਸਮਾਨ ਆਉਂਦਾ, ਚਾਹੇ ਦੁੱਧ ਹੋ ਗਿਆ, ਲੱਸੀ ਹੋ ਗਿਆ, ਹੋਰ ਬ੍ਰਾਂਡਡ ਵੱਡੇ ਸਮਾਨ ਆਉਂਦੇ ਨੇ, ਉਹ ਸਾਰੇ ਪਲਾਸਟਿਕ ਦੇ ਵਿੱਚ ਨੇ, ਉਹਦਾ ਕਿਵੇਂ ਕਰਾਂਗੇ ਆਪਾਂ?
ਸਟਾਰਟ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਹਨਾਂ ਤੇ ਵੀ ਕੰਟਰੋਲ ਕਰ ਲਾਂਗੇ। ਇਹ ਉਦਮ ਤਾਂ ਕਰੀਏ ਨਾ, ਜਿਵੇਂ ਹੁਣ ਸਬਜ਼ੀਆਂ ਵਾਲੇ ਆ, ਦੁਕਾਨਦਾਰ ਆ, ਆਪਾਂ ਕੁਛ ਨਾ ਕੁਛ ਤਾਂ ਕੰਟਰੋਲ ਕਰੀਏ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ।
ਸਰ, ਉਹ ਮਲਟੀਨੈਸ਼ਨਲ ਕੰਪਨੀਜ਼ ਹੈ ਜੀ।
ਫਿਰ ਜੇ ਇਸ ਲੈਵਲ ਤੇ ਆਪਾਂ ਕਾਮਯਾਬ ਹੋ ਗਏ ਇਹ ਚੀਜ਼ ਕਰਨ ਦੇ ਵਿੱਚ, ਫਿਰ ਆਪਾਂ ਗਵਰਨਮੈਂਟ ਨੂੰ ਵੀ 2, 4, 6 ਮਹੀਨਿਆਂ ਬਾਅਦ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਇਹ ਪਲਾਸਟਿਕ ਨੂੰ ਬਿਲਕੁਲ ਬੈਨ ਕਰਕੇ ਇਹ ਯੂਜ਼ ਕਰੋ, ਕਿਉਂਕਿ ਇਹ ਵੀ ਬੜੇ ਸਟਰੋਂਗ ਆ, ਕੋਈ ਐਂ ਤਾਂ ਹੈ ਨਹੀਂ ਵੀ ਦੁੱਧ ਪਾਤਾ ਤੇ ਫਟ ਜਾਣਗੇ। ਹੌਲੀ ਹੌਲੀ ਚੱਲਾਂਗੇ, ਮਤਲਬ ਕਿ ਇਹ ਅਸੀਂ ਪਹਿਲ ਕਦਮੀ ਕੀਤੀ ਹੈ।
ਸਰ, ਜ਼ਿਆਦਾ ਜਿਹੜਾ ਸਮਾਨ ਆ ਰਿਹਾ, ਕੁਰਕੁਰੇ, ਚਿਪਸ ਵਗੈਰਾ, ਉਹ ਮਲਟੀਨੈਸ਼ਨਲ ਕੰਪਨੀਆਂ ਦੇ ਆ ਰਹੇ ਆ। ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਦੀ ਮੁਹਿੰਮ ਹੈਗੀ ਹੈ ਪਲਾਸਟਿਕ ਮੁਕਤ ਕਰਨਾ, ਕਿਸ ਤਰ੍ਹਾਂ ਜਿਹੜਾ ਹੈ ਕਰ ਪਾਊਗੀ ਕੇਂਦਰ ਸਰਕਾਰ?
ਤੁਹਾਡੀ ਗੱਲ ਨਾਲ ਮੈਂ 100% ਸਹਿਮਤ ਹਾਂ, ਪਰ ਜਿਹੜੇ ਉਸ ਟਾਈਪ ਦੀ ਚੀਜ਼ ਆ ਨਾ ਜੀ, ਉਹ ਰੀਸਾਈਕਲ ਹੋ ਜਾਂਦੀ ਹੈ। ਇਹ ਰੀਸਾਈਕਲ ਨਹੀਂ ਹੁੰਦੇ ਜਿਹੜੇ ਆਪਣੇ ਪੋਲੀਥੀਨ ਵਾਲੇ ਆ, ਉਹ ਇੱਕ ਤਰ੍ਹਾਂ ਦੇ ਫੇਰ ਹੋ ਜਾਂਦੇ ਰੀਸਾਈਕਲ।
ਲੇਕਿਨ ਸਰ, ਕਿਤੇ ਨਾ ਕਿਤੇ ਉਹ ਵੀ ਆਪਣਾ ਸੀਵਰੇਜ ਜਾਮ ਦਾ ਕਾਰਨ ਤਾਂ ਵੱਡਾ ਬਣਦਾ ਹੀ ਹੈ।
ਬਹੁਤ ਵੱਡੇ ਬਣਦੇ ਆ ਜੀ, ਬਹੁਤ ਵੱਡਾ ਬਣਦੇ ਆ। ਮੈਂ ਤੁਹਾਡੀ ਗੱਲ ਨਾਲ 100% ਸਹਿਮਤ ਹਾਂ, ਪਰ ਐ ਨਾ ਜੀ, ਕੁਛ ਨਾ ਕੁਛ ਤਾਂ ਫਿਰ ਆਪਾਂ ਜੇ ਹੁਣ ਸਾਰੀਆਂ ਗੱਲਾਂ ਸੋਚ ਕੇ ਆਪਾਂ ਕੁਛ ਕਰਾਂਗੇ ਹੀ ਨਾ, ਫਿਰ ਤਾਂ ਆਪਾਂ ਬੈਠੇ ਹੀ ਆ ਜੀ ਉਵੇਂ। ਕੋਈ ਨਾ ਕੋਈ ਪਹਿਲ ਕਦਮੀ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ ਵੀ ਭਾਈ ਇਹ ਬੰਦ ਕਰੋ। ਹਾਂ।
ਸਰ, ਉਹਨੂੰ ਲੈ ਕੇ ਜਿਹੜਾ ਹੜ੍ਹਾਂ ਨੂੰ ਲੈ ਕੇ ਤੁਹਾਡੇ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਕਿਸ ਤਰ੍ਹਾਂ ਦੀ ਸੇਵਾ ਜਿਹੜੀ ਕਰ ਰਹੇ ਹੋ?
ਅਸੀਂ ਤਾਂ ਦੇਖੋ ਇਹ ਕਿਹਾ, ਮੇਰੀ ਇਹ ਬੇਨਤੀ ਆ, ਫੋਰਸਫੁਲੀ ਕੋਈ ਨਹੀਂ, ਮੇਰੀ ਆਪਦੀ ਪਰਸਨਲ ਦਿਲੋਂ ਇਹ ਖੁਆਇਸ਼ ਆ ਵੀ ਅਕੋਰਡਿੰਗ ਟੂ ਜਿਹੜੇ ਲੋਕ ਸਾਨੂੰ ਮਦਦ ਕਰਨਗੇ, ਜਿਹੜਾ ਪੈਸਾ ਆਊਗਾ ਉਸ ਪੈਸੇ ਦੇ ਹਿਸਾਬ ਨਾਲ ਅਸੀਂ ਇੱਕ ਪਿੰਡ ਅਡਾਪਟ ਕਰਾਂਗੇ। ਪਿੰਡ ਅਡਾਪਟ ਕਰਕੇ ਉਹ ਸਾਰੇ ਪਿੰਡ ਦਾ ਉਹਦਾ ਬੀਜਣ ਦਾ, ਵਾਹੁਣ ਦਾ, ਸਪਰੇਅ, ਰੇਹ, ਉਹਦੀ ਫਸਲ ਕੱਟਣ ਤੱਕ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ। ਇਹ ਸਾਡੀ ਪਲੈਨਿੰਗ ਆ। ਦੇਖੋ, ਵੱਡੇ ਵੱਡੇ ਇੰਡਸਟਰੀਲਿਸਟ ਆ ਰਹੇ ਆ, ਦਾਨ ਕਰ ਰਹੇ ਆ, ਵੱਡੇ ਵੱਡੇ ਸਿੰਗਰ ਆ ਕੇ ਕਿੰਨੇ ਕਿੰਨੇ ਕਰੋੜਾਂ ਦੇ ਗਏ, ਲੇਕਿਨ ਕਦੇ ਕਿਸੇ ਨੂੰ ਪਤਾ ਲੱਗਿਆ ਵੀ ਲੱਗਿਆ ਕਿੱਥੇ ਆ? ਲੱਗ ਨਹੀਂ ਰਿਹਾ ਕਿਤੇ। ਉਹ ਸਭ ਮੇਰੇ ਅਕੋਰਡਿੰਗ ਇਸ ਵੇਲੇ ਐਡੀਆਂ ਵੱਡੀਆਂ ਸੰਸਥਾਵਾਂ ਲੱਗੀਆਂ ਹੋਈਆਂ ਸੇਵਾ ਕਰਨ ਵਾਸਤੇ, ਉਹਨਾਂ ਦੇ ਖਾਣ ਦਾ ਵੀ ਹੋ ਗਿਆ ਪ੍ਰਬੰਧ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਹੋ ਗਿਆ। ਇਹ ਤੋਂ ਬਾਅਦ ਜਿਹੜਾ ਸਮਾਨ ਜਾਣਾ, ਮੇਰੇ ਹਿਸਾਬ ਨਾਲ ਉਹ ਸਾਰਾ ਵੇਸਟ ਹੋ ਰਿਹਾ। ਇੰਤਜ਼ਾਮ ਕਰੋ, ਪੈਸਾ ਇਕੱਠਾ ਕਰੋ, ਉਹਨਾਂ ਦਾ ਅਗਲਾ ਇੱਕ ਤਰ੍ਹਾਂ ਦਾ ਸੀਜ਼ਨ ਚਲਾਈਏ, ਉਹਨਾਂ ਦੀ ਅਗਲਾ ਕਣਕ ਦਾ ਇੰਤਜ਼ਾਮ ਕਰੀਏ ਤਾਂ ਕਿ ਦੁਬਾਰੇ ਪੈਰਾਂ ਤੇ ਖੜੇ ਹੋਣ।
ਐਮਐਲਏ ਸਾਹਿਬ, ਦੁਕਾਨਦਾਰ ਦੀ ਗੱਲ ਨਹੀਂ ਕੀਤੀ ਜਾ ਰਹੀ ਜੀ, ਕਿਸੇ ਵੀ ਸੰਸਥਾ ਵੱਲੋਂ, ਕਿਸੇ ਵੀ ਲੀਡਰ ਵੱਲੋਂ ਜੀ, ਸਾਰੇ ਲੋਕ ਜਿਹੜੇ ਆ ਕਿਸਾਨੀ ਵੱਲ ਨੂੰ ਜਾ ਰਹੇ ਆ। ਤੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਛੋਟੇ ਜਿਹੜੇ ਦੁਕਾਨਦਾਰ ਸੀ ਪਿੰਡਾਂ ਦੇ ਵਿੱਚ, ਉਹਨਾਂ ਦਾ ਵੀ ਬੜਾ ਨੁਕਸਾਨ ਹੋਇਆ ਜੀ? ਉਹਨਾਂ ਦੀ ਕੋਈ ਵੀ ਬੰਦਾ ਗੱਲ ਨਹੀਂ ਕਰ ਰਿਹਾ।
ਮੈਂ ਇਸੇ ਕਰਕੇ ਹੀ ਇਹ ਪੈਸਾ ਇਕੱਠਾ ਕਰ ਰਿਹਾ ਜੀ। ਹਰ ਲੋੜ ਜਦੋਂ ਇੱਕ ਆਪਾਂ ਪਿੰਡ ਅਡਾਪਟ ਕਰ ਲਿਆ, ਉਸ ਪਿੰਡ 'ਚ ਕੋਈ ਵੀ ਆ, ਚਾਹੇ ਉਹ ਦੁਕਾਨਦਾਰ ਆ ਜੀ, ਚਾਹੇ ABC ਕੋਈ ਵੀ ਬੰਦਾ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਦਿਹਾੜੀ ਕਰਦਾ, ਚਾਹੇ ਕੋਈ ਵੀ ਆ, ਹਰੇਕ ਦੀ ਮਦਦ ਕਰਾਂਗੇ, ਘਰ ਘਰ ਜਾ ਕੇ ਕਰਾਂਗੇ। ਸਾਡੀ ਪਲੈਨਿੰਗ ਇਹ ਹੈ।